ਇਹ ਤੀਸਰਾ ਲੱਗੀ ਆ ਕੇ ਤੇ ਕੀ ਹੋਇਆ ਹੈ ਸਾਰਾ ਵੈਸੇ ਮੈਂ ਘਰ ਦੇ ਬਾਹਰ ਬਾਹਰ ਰੋਲੇ ਪਾਸੇ ਖੜਾ ਸੀਗਾ ਤੇ ਉਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲੇ ਕਾਲਾ ਧੂਆ ਨਿਕਲਣਾ ਸ਼ੁਰੂ ਹੋ ਗਿਆ ਇਹ ਕੋਈ ਦੀ ਗੱਲ ਹੈ ਸਰ ਬਲਾਸਟ ਇਹ ਸਾਢੇ ਕੱਠ ਦੀ ਗੱਲ ਹੈ ਅੱਛਾ ਤਸਵੀਰੀ ਹਾਂਜੀ ਸਾਢੇ ਕੱਠ ਦੀ ਗੱਲ ਹੈ ਤੇ ਨਾਲੇ ਮੈਂ ਦੇਖਦਾ ਸੀਗਾ ਦੇਖਦਾ ਦੇਖਦਾ ਫਿਰ ਦੇਖਿਆ ਲਿਵਰ ਬਾਹਰੋਂ ਤੋੜੀ ਹੋਈ ਹੁੰਦੀ ਸੀ ਤੇ ਮੈਂ ਮੁੰਡੇ ਨੂੰ ਫੋਨ ਮਾਰਿਆ ਆਇਆ ਤੇ ਆਣ ਕੇ ਫਿਰੇ ਆਏ ਆ ਤੇ ਨਾਲੇ ਹੀ ਹੈਲਪ ਵੀ ਕਰਾਈ ਇਹਨਾਂ ਨੇ ਤਮਾਂਸ ਨੂੰ ਕੜਾਇਆ ਨਾਲ ਬਾਹਰ ਹੋ ਗਿਆ ਬੰਦਾ ਕੜੀ ਅੰਦਰ ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੋਈ ਬੰਦਾ ਹੈ ਜਾਂ ਨਹੀਂ ਹੈ ਇਸ ਦੇ ਬਾਰੇ ਵਿੱਚ ਕੋਈ ਨੌਲੇਜ ਆਏ ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਂ ਕਰਦੇ ਸੀ ਨਹੀਂ ਲੱਗਦਾ ਕੋਈ ਵੀ ਚੀਜ਼ ਆ ਫਿਰ ਬੰਦੇ ਤਾਂ ਜੀ ਆ ਸ਼ਿਫਟ ਹੁੰਦੀ ਆ ਬੰਦਾ ਹਾਂ ਹਾਂ ਜੀ ਆਏ ਸੀਗੇ ਬੰਦੇ ਦੌੜਦੇ ਸੀ ਬਾਹਰ ਦੇਖਿਆ ਸਾਰੇ ਜੀ ਬੰਦੇ ਬਾਹਰ ਚਲੇ ਗਏ ਸੀ ਹਾਂ ਜੀ ਨਹੀਂ ਨਿਕਲ ਚੁੱਕੇ ਨਿਕਲ ਚੁੱਕੇ ਬੰਦੇ ਨਿਕਲੇ ਆ ਕੁਆਟਰ ਵਾਲੇ ਵੀ ਆ ਗਏ ਸੀ ਬਾਹਰ ਦੌੜ ਗਏ ਸੀ ਕੁਆਟਰ ਵਾਲੇ ਕੰਮ ਕਰਦੇ ਲੇਬਰ ਕਰਦੇ ਬਾਕੀ ਤੇ ਬਹੁਤ ਸਾਢੇ 10 ਜਿਆਦਾ ਆਉਂਦੀ ਲੇਬਰ ਹਾਂ ਜੀ ਸਵੇਰ ਨੂੰ ਆਉਂਦੀ ਸਾਢੇ 10 ਸਾਢੇ 1 ਅੰਦਰ ਕੀ ਲੱਗ ਪਤਾ ਨਹੀਂ ਕੋਣ ਤੁਸੀਂ ਸਾਰੇ ਅੰਦਰ ਹੀ ਕਰੋ ਸੋ ਨਾਮ ਕੀ ਨਾ ਜੀ ਅਸੀਂ ਜਦੋਂ ਕੰਮ ਤੋਂ ਕੰਮ ਤੇ ਆਏ ਆ ਸਵੇਰ 8 ਵਜੇ ਉਦੋਂ ਪਟਾਕਾ ਪਿਆ ਵਾ ਅੱਛਾ ਜੀ ਜੱਕ ਦਾ ਹਾਂ ਜੀ ਅਸੀਂ ਬਾਹਰ ਭੱਜ ਕੇ ਆ ਗਏ ਅੱਛਾ ਜੀ ਕਿੰਨੇ ਕੀ ਆਨੇ ਸੀ ਅੰਦਰ ਬਹੁਤ ਜ਼ਿਆਦੀ ਲੇਬਰ ਸੀ ਸਾਰੀ ਬਾਹਰ ਭੱਜ ਕੇ ਆ ਗਏ ਅੱਛਾ ਜੀ ਰਹਿ ਗਿਆ ਮੁੰਡਾ ਰਹਿ ਗਿਆ ਇੱਕ ਮੁੰਡਾ ਨਹੀਂ ਨਿਕਲਿਆ ਸਕੋਰ ਨਿਗਾਰਦਾ ਵਾ ਉੱਪਰਲੇ ਫਲੋਰ ਤੇ ਸੀ ਉੱਪਰਲੇ ਫਲੋਰ ਤੇ ਸੀ ਹਾਂ ਜੀ ਲੱਭਾ ਨਹੀਂ ਉਹ ਨਹੀਂ ਲੱਭਾ ਨਿਗਾ ਹਾਂ ਉਸ ਤੋਂ ਮੈਂ ਮਰਡ ਕਰਨਾ ਹੀ ਪਿਆ ਸੀ ਬਿਟਾ ਵੀ ਤਾਂ ਡਾਈਸ ਸੀ ਇੱਥੇ ਹੀ ਦਾਖਲ ਕਰਨ ਹੋਗਾ ਅੱਛਾ ਜੀ ਕਿੰਨੇ ਦਿਨ ਹੋ ਗਏ ਲੱਗੇ ਨੂੰ 10 ਦਿਨ ਹੋਗਾ ਕੋਲਡ ਗਾਰਡ ਤੋਂ ਨਹੀਂ ਨਹੀਂ ਫਲੇਵਰ ਚੰਗੀ ਅੰਦਰ ਹੀ ਆ ਜੀ ਜਿਹੜਾ ਰੱਬ ਜਿਹੜਾ ਕੋਟ ਲਾ ਕੇ ਆਇਆ ਹੌਸਾ ਤੇ ਬੱਚੇ ਆਪ ਇਹਨੂੰ ਬੋਲੋ ਜੀ ਕਿ ਆਇਆ ਤੇ ਰੇਣੀ ਕਿੱਥੇ ਆ ਮੁੰਡਿਆ ਨਾਂ ਕੀ ਆ ਤੇ ਰੇਣੀ ਕਿੱਥੇ ਆ ਜੇਸ਼ਨਪੁਰ ਦੇ ਚ ਉੱਪਰ ਦਵਾ ਕੋ ਬੋਲੋ ਜਰਾ ਇੱਧਰ ਦੇਖੋ ਜਰਾ ਤੇ ਤੁਹਾਡਾ ਜਿਹੜਾ ਬੇਟਾ ਵਾ ਉਹਦੇ ਮੈਰਿਜ ਸੀ ਕਿੰਨੇ ਬੱਚੇ ਆ ਤਿੰਨ ਬੱਚੇ ਕੰਮ ਕਰ ਰਿਆ ਸੀ ਤਿੰਨ ਬੱਚੇ ਅਗਰ ਦੇਖਿਆ ਪਬਲਿਕ ਨੂੰ ਸੇਫ ਕੀਤਾ ਰਵੇ ਜਿਹੜਾ ਆਸ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੁੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰੀਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ ਉਸ ਤੋਂ ਬਾਅਦ ਸੁਰੰਗਿਕ ਟੀਮਸ ਕੰਮ ਕਰਨੀ ਹੈ ਉਹ ਸਾਰੀਆਂ ਚੀਜ਼ਾਂ ਉਸ ਤੋਂ ਬਾਅਦ ਇਨਵੈਸਟਿਗੇਟ ਕੀਤੀਆਂ ਜਾਣਗੀਆਂ ਸਰ ਕਿੰਨੀ ਫਰਵਟ ਆ ਚੁੱਕਿਆ ਹੁਣ ਤੱਕ ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਐ ਤੇ ਸਾਡਾ ਮਤਲਬ ਜਲੰਧਰ ਵਾਲਾ ਨਾਲ ਵੀ ਕੰਟੈਕਟ ਹੈ ਇੱਥੇ ਫਾਇਰ ਆਫਿਸਰ ਵੀ ਆਏ ਹੋਏ ਆ ਤੇ ਤੁਸੀਂ ਲਾਲ ਸਾਹਿਬ ਮੌਕੇ ਤੇ ਆਏ ਹੋਏ ਆ ਤੇ ਜਿੰਨਾ ਵੀ ਮੈਕਸਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਆਰਮੀ ਹਾਂਜੀ ਅਸੀਂ ਨੋਟ ਕਰਾਇਆ ਹੋਇਆ ਜੀ ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ ਪੁਲਿਸ ਸਰਸ ਜਲੇ ਵੀ ਤੇ ਬਾਕੀ ਐਸਐਸਓ ਸਰ ਇੱਥੇ ਮੌਕੇ ਤੇ ਸਿੱਧੂ ਸਿੱਟੂ ਵੀ ਆ ਰਹੇ ਜੀ ਕੀ ਜਾਣੀ ਬਾਅਦ 嗯。

ਪਾਣੀ ਗਏ ਨਾਲ ਤੇਜ਼ ਹਾਂ ਹਾਂ ਪਾਣੀ ਦੇ ਕੇ ਪਾਣੀ ਤੇ ਮੈਡਮ ਐਕਰਵਾ ਤੁਸੀਂ ਮੈਂ ਤੇ ਆਹ ਦੇਖੋ ਯਾਰ ਦੇ ਇੱਕ ਮੀਡੀਆ ਦੀ ਟੀਮ ਮੌਕੇ ਤੇ ਪਹੁੰਚੀ ਹੈ 对不 <No! S 2>、oh, no!